ਲੈ ਵੀ ਦੋਸਤੋ, ਆਪਾਂ ਪਹੁੰਚੇ ਹੋਏ ਹਾਂ ਪਸ਼ੂ ਮੰਡੀ ਮਾਨਸਾ ਤੇ, ਤੇ ਅੱਜ ਦੀ ਜਿਹੜੀ ਵੀਡੀਓ ਕਵਰ ਕਰਨ ਲੱਗੇ ਆ ਤੇ ਨਵੀਂ ਵੀਡੀਓ ਦੇ ਨਾਲ ਦਿਖਾਉਣਾ ਤੁਹਾਨੂੰ ਪਸ਼ੂ ਮੰਡੀ ਮਾਨਸਾ। ਤੇ ਵੀਡੀਓ ਨੂੰ ਚੱਲਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ, ਵੀਡੀਓ ਨੂੰ ਚੱਲਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ, ਤਾਂ ਕਿ ਕਿਸੇ ਦੋਸਤ ਮਿੱਤਰ ਦਾ ਫਾਇਦਾ ਹੋ ਜਾਵੇ। ਤੇ ਅੱਜ ਆਪਾਂ ਸ਼ੁਰੂਆਤ ਕਰਦੇ ਹਾਂ ਪਸ਼ੂ ਮੰਡੀ ਮਾਨਸਾ ਤੋਂ, ਤੇ ਇਸ ਸਾਲ ਦੀ ਅਖੀਰ ਮੰਡੀ ਹੈ ਹਨਾ, ਲਾਸਟਲੀ ਮੰਡੀ ਹੈ, ਤੇ ਨਵੇਂ ਸਾਲ 'ਚ ਆਪਾਂ ਮਿਲਾਂਗੇ ਰਾਮਪੁਰੇ। ਤੇ ਤੋਰੀ ਬਾਈ ਕਰਾ ਮਿੱਤਰਾ, ਤੋਰ ਮਾੜਾ ਜਿਹਾ। ਤੇ ਬਾਕੀ ਆਪਾਂ ਬਾਈ ਤਾਜੀ ਸੂਈ ਝੋਟੀ ਦਿਖਾਉਣੇ ਆ, ਤੇ ਤੁਰਦੀ ਨੂੰ ਤੁਸੀਂ ਚੈੱਕ ਕਰ ਲਓ। ਤੇ ਬਾਕੀ ਜਿਹੜਾ ਥਣ ਸੌਣ ਲੱਗਿਆ ਬਹੁਤ ਸੋਹਣਾ ਹੈਗਾ, ਸਪੇਸ ਤੇ ਆ ਪੂਰੀ। ਤੇ ਤੇ ਬਾਕੀ ਆਪਾਂ ਪੂਰੀ ਪ੍ਰੋਪਰ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਕਮਾਲਾ ਬਾਈ ਕਮਾਲਾ। ਤੇ ਬਾਕੀ ਥਣਾ ਸਾ ਜਿਹੜਾ ਬਹੁਤ ਸੋਹਣਾ ਹਨਾ, ਤੇ ਥੋੜਾ ਜਿਹਾ ਨਮਾਉਣ ਕਰਕੇ ਆਪਾਂ ਨੂੰ ਐਂ ਜੇ ਲੱਗਦੀ ਲਿਬੜੀ, ਝੋਟੀ ਬਹੁਤ ਵਧੀਆ। ਤੇ ਬਾਕੀ ਸਾਹਮਣੇ ਬੱਚਾ ਖੜਾ, ਤਾਜੀ ਸੂਈ ਆ। ਬਾਕੀ ਆਪਾਂ ਬਾਈ ਦਾ ਬਾਈ ਨਾਲ ਗੱਲਬਾਤ ਵੀ ਕਰਾਵਾਂਗੇ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸਿਓ ਪਹਿਲਾਂ ਦਾ।
ਤਾਰੀ ਬਾਈ, ਤਾਰੀ।
ਤਾਰੀ, ਠੀਕ ਆ। ਤੇ ਤਾਰੀ ਪਿੰਡ ਕਿਹੜਾ ਬਾਈ?
ਅਹਿਮਦਪੁਰ ਬਾਈ, ਅਹਿਮਦਪੁਰ ਜੀ।
ਅਹਿਮਦਪੁਰ ਆ ਕਲੈਰੀ ਕੋਲੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਜ਼ਿਲ੍ਹਾ ਮਾਨਸਾ ਬਾਈ ਹਨਾ। ਤੇ ਤਾਰੀ ਬਾਈ ਕਿੰਨੇ ਸੂਏ ਝੋਟੀ ਆਪਣੀ?
ਦੂਜਾ ਸੂਆ ਬਾਈ।
ਦੂਜਾ ਸੂਆ, ਠੀਕ ਆ, ਤਾਜੀ ਸੂਈ ਹੋਈ ਆ ਮਿੱਤਰੋ, ਦੂਜਾ ਸੂਆ। ਤੇ ਤਾਰੀ ਬਾਈ ਦੁੱਧ ਕਿੰਨਾ ਕੁ ਤਿਆਰ ਹੋਣਾ?
ਬਾਰਾਂ ਕਿਲੋ ਹੋ ਬਾਈ।
ਬਾਰਾਂ ਪੂਰਾ ਜਮਾ ਤਸੱਲੀ ਕਰਾ ਦੇਗਾ?
ਹਾਂ, ਬਾਰਾਂ ਕਿਲੋ ਹੋ।
ਮੋਬਾਈਲ ਨੰਬਰ ਬੋਲੀ ਇੱਕ ਵਾਰੀ।
ਛਿਆਨਵੇਂ ਪੰਜ ਸੌ ਬੱਤੀ ਸੱਠ ਅੱਠ ਸੌ ਸੱਤ।
ਠੀਕ ਆ, ਇਹ ਬਾਈ ਤਾਰੀ ਦਾ ਨੰਬਰ ਆ। ਤੇ ਪਿੰਡ ਹੈਗਾ ਅਹਿਮਦਪੁਰ, ਕਲੈਰੀ ਕੋਲੇ, ਜ਼ਿਲ੍ਹਾ ਮਾਨਸਾ। ਤੇ ਤਾਰੀ ਮੰਨ ਲਾ ਬਈ ਰੇਟ ਦੀ ਗੱਲ ਆਂਦੀ, ਰੇਟ ਕਿੰਨਾ ਕਰਤਾ?
ਪਚਾਨਵੇਂ ਹਜ਼ਾਰ ਬਾਈ।
ਪਚਾਨਵੇਂ ਹਜ਼ਾਰ।
ਹਾਂਜੀ।
ਤੇ ਹਾਂ ਨਾ ਕਿੰਨੇ ਦੀ ਹੋ ਜੂ?
ਨੱਬੇ ਹਜ਼ਾਰ ਦੀ ਹੋ ਜੂ।
ਠੀਕ ਹੈ, ਨੱਬੇ ਹਜ਼ਾਰ ਦੀ। ਠੀਕ ਹੈ, ਲੈ ਮਿੱਤਰੋ ਤਾਰੀ ਨਾਲ ਸੰਪਰਕ ਕਰ ਲਿਓ, ਪਿੰਡ ਆ ਅਹਿਮਦਪੁਰ, ਜ਼ਿਲ੍ਹਾ ਮਾਨਸਾ। ਚੰਗੀ ਝੋਟੀ ਦੁੱਧ ਵਾਲੀ, ਬਾਈ ਕਹਿੰਦਾ ਬਾਰਾਂ ਲੀਟਰ ਜਮਾ ਪੂਰੇ, ਕਹਿੰਦਾ ਮਿਣ ਕੇ ਲੈ ਤਿਆਰ ਆ ਜਮਾ। ਤੇ ਬਾਈ ਕਮੀ ਤਾਂ ਨਹੀਂ ਕੋਈ, ਜਮਾ ਤਿਆਰ ਆ?
ਨਾ ਨਾ, ਕਮੀ ਕੋਈ ਨਹੀਂ।
ਠੀਕ ਆ, ਤੇ ਹੋਰ ਵੀ ਹੁੰਦੀ ਆਪਣੇ ਕੋਲੇ ਘਰੇ?
ਹਾਂ ਹੁੰਦੀ ਹੈ। ਹਾਂ ਘਰੇ ਹੁੰਦੀ।
ਠੀਕ ਹੈ, ਜੇ ਕਿਸੇ ਨੇ ਬਈ ਊਂ ਵੀ ਲੈਣੀ ਆ ਚੋ ਕੇ ਦੋ ਟਾਈਮ ਤਸੱਲੀ ਕਰਕੇ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ ਤਾਰੀ ਨਾਲ। ਹਾਂ ਲਓ ਜੀ ਦੋਸਤੋ ਨਾ, ਆਪਾਂ ਇੱਕ ਤੁਹਾਨੂੰ ਬੂਰੀ ਝੋਟੀ ਤੋਰ ਕੇ ਦਿਖਾਉਣੇ ਆ, ਤੇ ਇਧਰ ਨੂੰ ਲੈ ਚੱਲ, ਚੰਗੀ ਆ ਗਈ, ਥਣ ਦੀ ਬੱਲੇ ਕੁੱਲ ਇੱਕ ਨੰਬਰ ਆ ਹਨਾ। ਤੇ ਜਿਹੜੇ ਭਰਾ ਬੂਰੀਆਂ ਦੇ ਸ਼ੌਕੀਨ ਹੁੰਦੇ ਆ ਹਨਾ, ਤੇ ਬਾਈ ਨਾਲ ਜ਼ਰੂਰ ਕਨੈਕਟ ਕਰ ਲਿਓ, ਤੇ ਪੂਰਾ ਪ੍ਰੋਪਰ ਐਡਰੈਸ ਲੈ ਕੇ ਦੇਵਾਂ। ਤੁਰਦੀ ਨੂੰ ਇੱਕ ਵਾਰੀ ਚੈੱਕ ਕਰ ਲਓ। ਤੇ ਆਰਡਰ ਵੀ ਤਿਆਰ ਆ ਸੱਜਣ ਮੈਂ ਵਰਗਾ ਹਨਾ। ਜੇ ਆਪਾਂ ਗੱਲ ਕਰੀਏ ਸੱਜਣ ਮੈਂ ਦਾ ਆਰਡਰ ਹੁੰਦਾ, ਚੰਗੀ ਹੈ ਝੋਟੀ, ਮੋੜਦਾ ਬਾਈ। ਤੇ ਬਾਕੀ ਆਪਾਂ ਬਾਈ ਤੋਂ ਪ੍ਰੋਪਰ ਜਿਹੜੀ ਜਾਣਕਾਰੀ ਲੈ ਕੇ ਦੇਵਾਂ ਹਨਾ, ਝੋਟੀ ਚੰਗੀ ਆ। ਠੀਕ ਹੈ ਜੀ। ਬਾਕੀ ਥਣਾ ਆਸਾ ਜਿਹੜਾ ਬਹੁਤ ਸੋਹਣਾ ਹਨਾ, ਕੱਲਾ ਕੱਲਾ ਥਣ ਜਿਹੜਾ ਵਿੱਥੀ ਤੇ ਲੱਗਿਆ ਹੋਇਆ। ਤੇ ਬਾਕੀ ਗੱਭਣ ਵੀ ਦੱਸਦਾ ਬਾਈ। ਤੇ ਬਾਕੀ ਪੂਰੀ ਆਪਾਂ ਜਿਹੜੀ ਪ੍ਰੋਪਰ ਜਾਣਕਾਰੀ ਲੈ ਕੇ ਦੇਵਾਂਗੇ ਹਨਾ। ਉਹ ਸਾਹਮਣੇ ਬੱਚਾ ਖੜਾ, ਬਾਕੀ ਬਾਈ ਨਾਲ ਕਰਦੇ ਆਂ ਗੱਲਬਾਤ।
ਇਹ ਕਰਮ ਹੈ ਨਾ ਵੀ।
ਤੇ ਆਹ ਸਾਹਮਣੇ ਦੋਸਤੋ ਬੱਚਾ ਖੜਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸੋ ਪਹਿਲਾਂ ਤਾਂ ਆਪਣਾ।
ਬਚਿੱਤਰ ਸਿੰਘ ਜੀ।
ਬਚਿੱਤਰ, ਠੀਕ ਹੈ। ਤੇ ਬਚਿੱਤਰ ਬਾਈ ਪਿੰਡ ਕਿਹੜਾ ਗਾ?
ਜਵਾਹਰਕੇ ਜੀ।
ਜਵਾਹਰਕੇ, ਜ਼ਿਲ੍ਹਾ ਮਾਨਸਾ ਨਾ?
ਹਾਂਜੀ।
ਠੀਕ ਆ। ਤੇ ਬਚਿੱਤਰ ਬਾਈ ਜਿਹੜੀ ਆਪਾਂ ਝੋਟੀ ਕਿੰਨਵੇਂ ਸੂਏ ਜਿਹੜੀ ਤੋਰ ਕੇ ਦਿਖਾਈ ਹੈ?
ਦੂਜਾ ਸੂਆ ਜੀ, ਦੂਜਾ ਸੂਆ।
ਦੂਜਾ ਸੂਆ।
ਹਾਂਜੀ।
ਤੇ ਦੁੱਧ ਹੁਣ ਇਸ ਟਾਈਮ ਕਿੰਨਾ ਕੁ ਤਿਆਰ ਆ?
ਨੌ ਕਿਲੋ ਜੀ।
ਕਿੰਨੇ ਟਾਈਮ ਦੀ ਸੂਈ ਆ?
ਇੱਕ ਸੂਈ ਇਹ ਸਾਢੇ ਤਿੰਨ ਮਹੀਨੇ।
ਸਾਢੇ ਤਿੰਨ ਮਹੀਨੇ, ਠੀਕ ਆ।
ਹਾਂਜੀ।
ਮੰਨ ਲਾ ਤੋਕਣਾ ਜੀ ਆ ਗਈ ਹਨਾ?
ਹਾਂਜੀ ਹਾਂਜੀ।
ਤੇ ਗੱਭਣ ਬਾਈ ਹੈ ਕੁਛ?
ਇੱਕ ਮਹੀਨੇ ਦੀ।
ਠੀਕ ਆ, ਵੀ ਮੰਨ ਲਾ ਉਹ ਕਿਸਮ ਦਾ ਅਗਲੇ ਹਨਾ?
ਹਾਂ, ਕਿਸਮਤ।
ਤੇ ਆਪਾਂ ਐਂ ਤਾਂ ਨੀ ਕਹਿ ਕੇ ਦਿੰਦੇ ਵੀ ਆਪਾਂ ਗਾਰੰਟੀ ਦੇ?
ਨਾ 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 ਨਾ।
ਠੀਕ ਆ, ਵੀ ਕਿਸਮਤ ਅਗਲੇ।
ਹਾਂ, ਕਿਸਮਤ।
ਠੀਕ ਆ। ਤੇ ਨੌ ਕਿਲੋ ਹੁਣ ਪ੍ਰੋਪਰ ਤਿਆਰ ਆ?
ਹਾਂਜੀ ਹਾਂਜੀ।
ਠੀਕ ਆ। ਇੱਕ ਵਾਰੀ ਬਾਈ ਨੰਬਰ ਬੋਲੀ।
ਇਕਿਆਸੀ ਚਾਰ ਸੌ ਸੱਠ ਸੋਲਾਂ ਦੋ ਸੌ ਸੱਤ।
ਠੀਕ ਆ। ਲੈ ਵੀ ਬਚਿੱਤਰ ਦਾ ਪਿੰਡ ਹੈਗਾ ਜਵਾਹਰਕੇ, ਜ਼ਿਲ੍ਹਾ ਮਾਨਸਾ ਦੋਸਤੋ, ਤੇ ਚੰਗੀਆਂ ਝੋਟੀਆਂ ਲੈ ਕੇ ਆਉਂਦਾ। ਤੇ ਬਾਈ ਪਹਿਲਾਂ ਵੀ ਆਪਾਂ ਮੰਨ ਕੇ ਚੱਲੋ ਵੀ ਦੇਖਦੇ ਚੰਗੀ ਝੋਟੀ ਹਨਾ ਦੇਖਣ ਨੂੰ ਮਿਲ ਜਾਂਦੀ ਪੂਰੀ।
ਇਹਦਾ ਪਝੱਤਰ ਹਜ਼ਾਰ।
ਤੇ ਬਚਿੱਤਰ ਬਾਈ ਰੇਟ ਦੀ ਗੱਲ ਕਰੀਏ, ਰੇਟ ਕੀ ਕਰਤਾ?
ਪਝੱਤਰ ਹਜ਼ਾਰ ਰੁਪਏ ਜੀ।
ਠੀਕ ਆ। ਤੇ ਕਿੰਨੇ ਦੇ ਦਿਆਂਗੇ?
ਪੂਰੇ ਸੱਤਰਾਂ ਦੀ ਜੀ।
ਪੂਰੇ ਸੱਤਰਾਂ ਦੀ।
ਹਾਂਜੀ।
ਲੈ ਮਾਨਤਾਨ ਹੋ ਜੂ ਮਾੜਾ ਮੋਟਾ?
ਬਸ ਇਦੋਂ ਨਹੀਂ ਹੁੰਦਾ, ਹੋ ਗਿਆ।
ਠੀਕ ਆ। ਤੇ ਬਾਈ ਕਹਿੰਦਾ ਪੂਰੇ ਸੱਤਰ ਹਜ਼ਾਰ ਦੇਵਾਂ ਯਾਰ, ਪਝੱਤਰ ਹਜ਼ਾਰ ਰੇਟ ਕਰਦਾ। ਤੇ ਝੋਟੀ ਵੀ ਚੰਗੀ ਆ, ਨੌ ਲੀਟਰ ਦੁੱਧ ਤਿਆਰ ਆ, ਇੱਕ ਮਹੀਨੇ ਦੀ ਕਹਿੰਦਾ ਗੱਭਣ, ਉਹ ਕਿਸਮਤ ਅਗਲੀ ਦੀ ਆ। ਸਾਹਮਣੇ ਬੱਚਾ ਖੜਾ ਮਗਰ, ਤੇ ਕੱਟੀ ਆ, ਬੂਰੀ ਕੱਟੀ ਆ ਨੀਲੀ ਰਾਵੀ ਦੀ ਹਨਾ, ਤੇ ਚੰਗੀ ਆ ਇਹ ਵੀ।
ਕੱਟੀ। ਹੂੰ।
ਤੇ ਬਾਈ ਬਚਿੱਤਰ ਨਾਲ ਸੰਪਰਕ ਕਰ ਲਿਓ, ਪਿੰਡ ਆ ਜਵਾਹਰਕੇ, ਜ਼ਿਲ੍ਹਾ ਮਾਨਸਾ ਤੋਂ। ਲੈ ਵੀ ਦੋਸਤੋ ਆਪਾਂ ਨੇ ਇੱਕ ਬਾਈ ਬੂਰੀ ਮੱਝ ਲੈ ਕੇ ਹੁਣੀ ਪਹੁੰਚੇ ਆਏ ਤੇ ਤੋਰ ਕੇ ਦਿਖਾਉਣੇ ਆ। ਤੇ ਤੁਰਦੀ ਤੁਸੀਂ ਚੈੱਕ ਕਰ ਲਿਓ, ਮੱਝ ਆ ਚੰਗੀ। ਬਾਕੀ ਆਪਾਂ ਤੋਰ ਕੇ ਦਿਖਾਉਣੇ ਤੁਹਾਨੂੰ। ਤੋਰ ਦੇ ਬਾਈ। ਆਰਡਰ ਦਾ ਜਿਹੜਾ ਸਾਈਜ਼ ਆ ਬਹੁਤ ਸੋਹਣਾ, ਤੇ ਬਾਕੀ ਥਣਾ ਸਪੇਸ ਵੀ ਬਹੁਤ ਸੋਹਣੀ ਆ ਨਾ। ਤੇ ਝੋਟੀ ਚੰਗੇ ਦੁੱਧ ਵਾਲੀ ਆ, ਘਰ ਦੀ ਆ। ਤੇ ਬਾਕੀ ਆਪਾਂ ਪ੍ਰੋਪਰ ਸਾਰੀ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਮੋੜ ਲਾ ਬਾਈ, ਮੋੜ ਲਾ। ਤੇ ਬਾਕੀ ਆਰਡਰ ਦੀ ਸਪੇਸ ਬਹੁਤ ਸੋਹਣੀ ਯਾਰ ਹਨਾ, ਜਿਵੇਂ ਮੱਝ ਆ ਮੰਨ ਲਾ ਚੰਗੀ ਹੈ ਨਾ, ਘਰੂ ਮੱਝ ਹੈਗੀ। ਬਾਕੀ ਆਪਾਂ ਸਾਰੀ ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂ ਹਨਾ। ਆਰਡਰ ਦੀ ਸੇਵ ਦੇਖੀ, ਆਰਡਰ ਬਹੁਤ ਸੋਹਣਾ ਗਾ। ਤੇ ਬਾਕੀ ਸਾਹਮਣੇ ਬੱਚਾ ਖੜਾ, ਥੋੜਾ ਜਿਹਾ ਸੂਈ ਤਾਂ ਹੋਊਗੀ ਮੰਨ ਕੇ ਚੱਲੋ ਮਹੀਨੇ ਦੇ ਲਵੇ। ਤੇ ਬਾਕੀ ਆਪਾਂ ਬਾਈ ਤੋਂ ਗੱਲਬਾਤ ਕਰਾਉਣੇ ਆ। ਤੇ ਝੋਟੀ ਐ ਤਾਜ਼ੀ ਸੂਈ ਵਾਂਗੂ ਪਈ ਹੈ ਹਨਾ, ਜਿਵੇਂ ਤਾਜ਼ੀ ਸੂਈ ਹੁੰਦੀ ਆ। ਤੇ ਬਾਕੀ ਸਾਰੀ ਜਾਣਕਾਰੀ ਆਪਾਂ ਪ੍ਰੋਪਰ ਬਾਈ ਤੋਂ ਲੈ ਕੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਬਾਈ ਨਾਮ ਦੱਸੋ ਪਹਿਲਾਂ।
ਰਣਜੀਤ ਸਿੰਘ ਬਾਈ ਜੀ।
ਰਣਜੀਤ। ਬਾਈ ਰਣਜੀਤ ਪਿੰਡ ਕਿਹੜਾ ਹੈਗਾ?
ਗੰਡੂਆ ਜੀ, ਫਤਿਹਗੜ੍ਹ ਗੰਡੂਆ, ਜ਼ਿਲ੍ਹਾ ਸੰਗਰੂਰ।
ਗੰਡੂਆ, ਠੀਕ ਆ। ਜ਼ਿਲ੍ਹਾ ਸੰਗਰੂਰ। ਲੈ ਵੀ ਮਿੱਤਰੋ ਗੰਡੂਆ ਪਿੰਡ ਤੋਂ ਆਇਆ ਬਾਈ ਰਣਜੀਤ, ਤੇ ਜ਼ਿਲ੍ਹਾ ਸੰਗਰੂਰ ਆ। ਤੇ ਬਾਈ ਰਣਜੀਤ ਮੰਨ ਲਾ ਕਿੰਨੇ ਕੁ ਟਾਈਮ ਦੀ ਸੂਈ ਹੋਈ ਆ?
ਇਹਨੂੰ ਹੋ ਗਿਆ ਬਾਈ ਮਹੀਨੇ ਤੋਂ ਘੱਟੀ ਨੇ ਦੋ ਦਿਨ, ਮਹੀਨੇ ਮੰਨ ਲਓ।
ਠੀਕ ਆ ਬਈ, ਠੀਕ ਆ, ਮਹੀਨੇ ਮੰਨ ਲਈਏ।
ਆਹ
ਠੀਕ ਆ। ਤੇ ਰਣਜੀਤ ਬਾਈ ਦੁੱਧ ਕਿੰਨਾ ਕੁ ਇਸ ਟਾਈਮ?
ਦੁੱਧ ਬਾਰਾਂ ਕਿਲੋ ਜੀ।
ਬਾਰਾਂ ਕਿਲੋ ਪੂਰਾ, ਜਮਾ ਤਸੱਲੀ ਆ?
ਹਾਂ ਜੀ ਹਾਂ।
ਠੀਕ ਆ। ਲੈ ਵੀ ਮਿੱਤਰੋ ਬਾਰਾਂ ਕਿਲੋ ਦੁੱਧ ਜਿਹੜਾ ਤਿਆਰ ਦੱਸਦਾ ਬਾਈ ਬੂਰੀ ਥੱਲੇ, ਤੇ ਗੰਡੂਆ ਪਿੰਡ ਤੋਂ ਆਇਆ, ਜ਼ਿਲ੍ਹਾ ਸੰਗਰੂਰ ਆ। ਤੇ ਰਣਜੀਤ ਬਾਈ ਰੇਟ ਦੀ ਗੱਲ ਕਰੀ, ਰੇਟ ਕੀ ਕਰਤਾ?
ਰੇਟ ਪਚਾਨਵੇਂ ਹਜ਼ਾਰ ਮੰਗਦੇ ਬਾਈ।
ਪਚਾਨਵੇਂ ਹਜ਼ਾਰ। ਠੀਕ ਆ। ਤੇ ਇੱਕ ਵਾਰੀ ਤਾਂ ਪਹਿਲਾਂ ਮੋਬਾਈਲ ਨੰਬਰ ਬੋਲ ਬਾਈ।
ਨੜਿਨਵੇਂ ਇੱਕ ਸੌ ਉਣਾਹਠ ਬਾਹਠ ਨੌ ਸੌ ਚਾਰ।
ਠੀਕ ਆ। ਤੇ ਰਣਜੀਤ ਬਾਈ ਦੇਣੀ ਕਿੰਨੇ ਦੀ ਆ ਮੰਨ ਲਾ?
ਨੱਬੇ ਦੇ ਦਾਂਗੇ ਯਾਰ।
ਠੀਕ ਹੈ। ਲੈ ਵੀ ਮਿੱਤਰੋ, ਮਾਨਤਾਨ ਕਰਦੇ ਮਾੜਾ ਮੋਟਾ ਹੋਰ?
ਕਰ ਦਾਂਗੇ ਬਾਈ, ਕੋਈ ਨੀ।
ਠੀਕ ਹੈ। ਬਾਈ ਕਹਿੰਦਾ ਯਾਰ ਮਾਨਤਾਨ ਵੀ ਕਰਦੇ, ਨੱਬੇ ਹਜ਼ਾਰ ਦੀ ਕਹਿੰਦਾ ਦੇਣੀ ਆ ਤੇ ਪੂਰੀ ਹੈ ਚੰਗੀ ਤੇ ਪਈ ਐ ਜਿਵੇਂ ਤਾਜੀ ਸੂਈ ਹੁੰਦੀ ਹੈ ਨਾ। ਆਰਡਰ ਆਰਡਰ ਦੀ ਜਿਹੜੀ ਸ਼ੇਪ ਆ ਬਹੁਤ ਸੋਹਣੀ ਆ ਤੇ ਇੱਕ ਮਹੀਨਾ ਹੋ ਗਿਆ ਸੂਈ ਨੂੰ। ਤੇ ਦੁੱਧ ਬਾਈ ਕਿੰਨਾ ਸੇ- ਤਿਆਰ ਆ?
ਬਾਰਾਂ ਕਿਲੋ ਬਾਈ।
ਬਾਰਾਂ ਕਿਲੋ ਬਾਈ ਕਹਿੰਦਾ ਤਿਆਰ ਆ। ਤੇ ਜੇ ਕਈ ਵਾਰ ਬਾਈ ਐਂ ਕਹਿੰਦਾ ਅਗਲਾ ਵੀ ਘਰੇ ਦੋ ਟਾਈਮ ਚਵਾ ਦੇਗਾ, ਤਸੱਲੀ ਪੂਰੀ ਜਮਾ।
ਹਾਂ, ਚਵਾ ਦਾਂਗੇ ਬਾਈ, ਦੋ ਟਾਈਮ। ਹਾਂ ਜੀ ਹਾਂ।
ਲੈ ਬਾਈ ਕਹਿੰਦਾ ਯਾਰ ਪੂਰੀ ਤਸੱਲੀ ਕਰਾਵਾਂਗੇ। ਜੇ ਕਿਸੇ ਭਰਾ ਨੇ ਮੰਨ ਲਓ ਖਰੀਦਣੀ ਆ ਬੂਰੀ ਤਾਂ ਸੰਪਰਕ ਕਰ ਸਕਦਾ ਬਾਈ ਨਾਲ। ਪਿੰਡ ਆ ਗੰਡੂਆ, ਜ਼ਿਲ੍ਹਾ ਸੰਗਰੂਰ ਹੈ ਨਾ?
ਸੰਗਰੂਰ ਬਾਈ।
ਠੀਕ ਆ। ਲੈ ਵੀ ਦੋਸਤੋ, ਆਪਾਂ ਨੇ ਇੱਕ ਤੁਹਾਨੂੰ ਮੱਝ ਦਿਖਾਉਣ ਲੱਗੇ ਆ ਤੇ ਤੁਰਦੀ ਤੁਸੀਂ ਚੈੱਕ ਕਰ ਲਓ। ਬਾਕੀ ਆਪਾਂ ਬਾਈ ਤੋਂ ਬਾਅਦ ਚ ਜਾਣਕਾਰੀ ਜਿਹੜੀ ਲੈ ਕੇ ਦੇਵਾਂਗੇ। ਮੋੜ ਲੈਣੀ ਤੇ ਬਾਕੀ ਹਨਾ ਮੱਝ ਦਾ ਜਿਹੜਾ ਬੱਚਾ ਹੈ ਨਹੀਂਗਾ, ਬਾਕੀ ਆਪਾਂ ਬਾਈ ਨਾਲ ਵੀ ਗੱਲਬਾਤ ਕਰਾਂਗੇ ਸਾਰੀ। ਤੇ ਦੁੱਧ ਵੀ ਇਹ ਚੰਗਾ ਹਨਾ। ਥਣਾਂ ਦੀ ਗੱਲ ਕਰੀਏ, ਥਣ ਸੋਹਣਿਆ ਤਾਂ ਬਾਕੀ ਜਾਇਜ਼ ਰੇਟ ਦੀ ਆ ਤੇ ਬਾਈ ਨਾਲ ਵੀ ਗੱਲਬਾਤ ਕਰਾਵਾਂਗੇ, ਕਰਾਉਣੇ ਆ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸ੍ਰੀ ਕਾਰ।
ਤੇ ਕੀ ਨਾਮ ਬਾਈ ਆਪਣਾ?
ਗੁਰਚਰਨ ਸਿੰਘ।
ਗੁਰਚਰਨ ਸਿੰਘ। ਬਾਈ ਗੁਰਚਰਨ, ਪਿੰਡ ਕਿਹੜਾ ਆਪਣਾ?
ਕੋਟਲੀ ਖੁਰਦ।
ਕੋਟਲੀ ਖੁਰਦ, ਠੀਕ ਆ। ਛੋਟੀ ਕੋਟਲੀ, ਜ਼ਿਲ੍ਹਾ ਮਾਨਸਾ ਨਾ?
ਹਾਂਜੀ। ਬਠਿੰਡਾ।
ਜ਼ਿਲ੍ਹਾ ਬਠਿੰਡਾ।
ਬਠਿੰਡਾ।
ਛੋਟੀ ਕੋਟਲੀ ਨੂੰ ਮਾਨਸਾ ਨਹੀਂ ਪੈਂਦਾ?
ਨਹੀਂ ਜੀ, ਬਠਿੰਡਾ ਹੱਦ ਤੇ ਆ।
ਠੀਕ ਠੀਕ ਆ। ਤੇ ਬਾਕੀ ਅਹ, ਗੁਰਚਰਨ ਬਾਈ ਦਾ ਨੰਬਰ ਹੈਗਾ ਛਿਆਨਵੇਂ ਚਾਰ ਸੌ ਪੈਂਹਠ ਤੇ ਤਰਵੰਜਾ ਦੋ ਸੌ ਪਚਾਨਵੇਂ। ਬਾਈ ਥੋੜਾ ਜਿਹਾ ਕਹਿੰਦਾ ਵੀ ਮੈਂ ਪੜ੍ਹਨ 'ਚ ਦਿੱਕਤ ਆ, ਤੇ ਨੰਬਰ ਇੱਕ ਵਾਰੀ ਹੋਰ ਨੋਟ ਕਰ ਲਓ, ਛਿਆਨਵੇਂ ਚਾਰ ਸੌ ਪੈਂਹਠ ਤਰਵੰਜਾ ਦੋ ਸੌ ਪਚਾਨਵੇਂ। ਲੈ ਬਾਈ, ਤੇ ਗੁਰਚਰਨ ਬਾਈ, ਮੰਨ ਲਾ ਹੁਣ ਇਸ ਟਾਈਮ ਦੁੱਧ ਕਿੰਨਾ ਕੁ ਜੇ, ਦੁੱਧ ਦੀ ਗੱਲ ਕਰੀਏ?
ਇਸ ਟਾਈਮ ਸਹੀ ਦਸ ਕਿਲੋ ਡੱਬੇ ਭਰ ਕੇ ਦੇਵਾਂਗੇ।
ਠੀਕ ਆ। ਤੇ ਬਾਈ ਕਿੰਨੇ ਸੂਏ ਆ?
ਤੀਜੇ ਸੂਏ ਝੋਟੀ।
ਤੀਜੇ ਸੂਏ ਝੋਟੀ ਆ ਤੇ ਬੱਚਾ ਹੈ ਨਹੀਂ ਬਾਈ ਗੁਰਚਰਨ, ਕਿੱਧਰ ਗਿਆ?
ਬੱਚਾ ਹੈ ਨਹੀਂ, ਤੁਰਤੀ ਗੁਜ਼ਰ ਗਿਆ ਸੀ, ਚਾਰ ਮਹੀਨਿਆਂ ਦੀ ਸੂਈ ਆ।
ਠੀਕ ਆ, ਚਾਰ ਮਹੀਨੇ ਸੂਈ ਹੋਈ ਆ, ਬੱਚਾ ਗੁਜ਼ਰ ਗਿਆ, ਦੋ ਮਹੀਨੇ ਦੀ ਗੱਭਣ ਆ।
ਮਹੀਨੇ ਦੀ ਗੱਭ ਆ। ਹਾਂਜੀ।
ਗ- ਚੱਕਦਾ ਹੁੰਦੀ ਨੂੰ ਉਹ ਕਿਸਮਤ ਅਗਲੇ ਦੀ ਹਨਾ, ਅਗਲੇ ਦੀ ਕਿਸਮਤ ਆ ਮਿੱਤਰੋ।
ਹਾਂਜੀ, ਉਹ ਅਗਲੇ ਦਾ ਮੁਕੱਦਰ।
ਤੇ ਦੁੱਧ ਬਾਈ ਕਹਿੰਦਾ ਦਸ ਕਿਲੋ ਪ੍ਰੋਪਰ ਤਿਆਰ ਆ ਤੇ ਬਾਈ ਨਾਲ ਕਨੈਕਟ ਵੀ ਕਰ ਸਕਦੇ ਹੋ। ਪਿੰਡ ਆ ਸੋਢੀ ਕੋਟਲੀ ਤੇ ਜ਼ਿਲ੍ਹਾ ਬਠਿੰਡਾ ਹਨਾ।
ਬਠਿੰਡਾ।
ਤੇ ਗੁਰਚਰਨ ਬਾਈ, ਰੇਟ ਦੀ ਗੱਲ ਆ ਜਾਂਦੀ, ਰੇਟ ਕੀ ਕਰਤਾ?
ਰੇਟ ਪਚਵੰਜਾ ਕਰਦੇ ਆ ਜੀ। ਉਹ ਮੌ
ਪਚਵੰਜਾ। ਹਾਂ ਨਾ ਕਿੰਨੇ ਦੇ ਦੇਂਗੇ?
ਉਹ ਮੌਕਾ ਦੇਖ ਲਾਂਗੇ ਜੀ।
ਠੀਕ ਆ। ਨਹੀਂ ਮੰਨ ਲਾ ਵੀ ਆਪਾਂ ਸੋਚ ਕੇ ਆਏ ਜੇ, ਨਹੀਂ ਮੋੜ ਕੇ ਲੈ ਜਾਂਗੇ।
ਹਾਂਜੀ।
ਠੀਕ ਆ, ਵਧੀਆ ਮਾਨਤਾਨ ਕਰ ਦੇਗਾ।
ਵਧੀਆ।
ਠੀਕ ਆ। ਲੈ ਵੀ ਮਿੱਤਰੋ, ਬਾਈ ਗੁਰਚਰਨ ਕਹਿੰਦਾ ਮਾਨਤਾਨ ਵਧੀਆ ਕਰ ਦਿਆਂਗੇ, ਪਰ ਰੇਟ ਹੁਣ ਮੌਕੇ ਜਿਹੜਾ ਪਚਵੰਜਾ ਹਜ਼ਾਰ ਆ। ਦਸ ਕਿਲੋ ਦੁੱਧ ਜਮਾ ਪੂਰਾ ਤਸੱਲੀ ਵਾਲਾ ਤਿਆਰ ਆ, ਬਾਈ ਨਾਲ ਸੰਪਰਕ ਕਰ ਸਕਦੇ ਹੋ। ਲੈ ਵੀ ਦੋਸਤੋ, ਆਪਾਂ ਨਾ ਤੁਹਾਨੂੰ ਬਾਈ ਦੀਆਂ ਦੋ ਝੋਟੀਆਂ ਤੋਰ ਕੇ ਦਿਖਾਉਣੇ ਆ ਤੇ ਬਾਕੀ ਚੰਗੀਆਂ ਝੋਟੀਆਂ ਸ਼ੌਕੀਨ ਆ ਬਾਈ। ਅਹ ਤੋਰ ਬਾਈ ਕਰਾਂ। ਤੇ ਬਾਕੀ ਸਿੰਗ ਥੋੜੇ ਜ਼ਰੂਰ ਖੁੱਲੇ ਨੇ ਤੇ ਬਾਕੀ ਗੱਲਬਾਤ ਆ ਜਾਂਦੀ ਥਣਾਂ ਦੋਸਤੋ, ਥਣ ਜਿਹੜੇ ਸੋਹਣੇ ਹਨ, ਆਰਡਰ ਦੀ ਜਿਹੜੀ ਸ਼ੇਪ ਆ ਉਹ ਵੀ ਠੀਕ ਆ, ਵਧੀਆ। ਤੇ ਬਾਕੀ ਦਰਮਿਆਨੇ ਜਿਹੇ ਕੱਦ ਦੀ ਆ। ਬਾਕੀ ਆਪਾਂ ਬਾਈ ਨੂੰ ਪੁੱਛਦੇ ਹਾਂ ਹਨਾ ਕੀ ਗੱਲਬਾਤ ਆ ਸਾਰੀ, ਲੈਣੇ ਜਾਣਕਾਰੀ।
ਦਰਮਿਆਨੇ ਕੱਦ ਦੀ ਆ ਤੇ ਆਰਡਰ ਜਿਹੜਾ ਚੰਗਾ ਹਨਾ, ਤਾਜ਼ੀ ਸੂਈ ਹੈ। ਸਾਹਮਣੇ ਜਿਹੜਾ ਬੱਚਾ ਤੁਸੀਂ ਉਹ ਵੀ ਪ੍ਰੋਪਰ ਦੇਖ ਸਕਦੇ ਹੋ ਮੌਜੂਦ ਹੈ ਹਨਾ। ਤੇ ਆ ਦੂਜੀ ਵੀ ਤੌਰ ਤੇ ਬਾਈ ਇਕੱਠੇ ਹੀ ਪੁੱਛਣਾ। ਤੇ ਇਹ ਵੀ ਤੁਸੀਂ ਦੇਖ ਸਕਦੇ ਹੋ ਚੰਗੇ ਜਿਹੜੇ ਪਿੱਠ ਪੁੜੇ ਦੀ ਝੋਟੀ ਆ, ਦੁੱਧ ਵੀ ਚੰਗਾ ਲੱਗਦਾ ਹਨਾ। ਆਰਡਰ ਦੀ ਗੱਲ ਕਰੀਏ, ਆਰਡਰ ਬਹੁਤ ਸੋਹਣਾ। ਬਾਕੀ ਆਪਾਂ ਪ੍ਰੋਪਰ ਜਿਹੜੀ ਜਾਣਕਾਰੀ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂ। ਥਣਾ ਸਪੇਸ ਜਿਹੜਾ ਤੇ ਆਰਡਰ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਬਾਕੀ ਆਪਾਂ ਸਾਰੀ ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ। ਬਾਕੀ ਆਈ ਮੰਡੀ ਤੇ ਹੁੰਦਾ ਕੋਈ ਸਾਫ ਸੁਥਰਾ ਕੰਮ ਆ ਬਿਲਕੁਲ। ਤੇ ਇੱਕ ਤੀਜੇ ਨੰਬਰ ਤੇ ਵੀ ਤੋਰ ਕੇ ਸਾਈ ਤੁਹਾਨੂੰ ਇਹਦਾ ਵੀ ਜਿਹੜਾ ਥਣ ਲੇਵਾ ਬਹੁਤ ਸੋਹਣਾ ਤੇ ਕੱਦ ਕਾਠ ਦੀ ਵੀ ਦੋਸਤੋ ਬਹੁਤ ਚੰਗੀ ਝੋਟੀ ਆ। ਤੇ ਬਾਕੀ ਹਨਾ ਝਾਂਜਰਾਂ ਝੁੰਜਰਾਂ ਬਾਈ ਨੇ ਪਾ ਰੱਖੀਆਂ, ਚੰਗੀ ਉੱਚੇ ਉੱਚੇ ਕੱਦ ਵਾਲੀ ਆ। ਤੇ ਆਰਡਰ ਦੀ ਜਿਹੜੀ ਸ਼ੇਪ ਹਨਾ ਬਹੁਤ ਸੋਹਣੀ ਤੁਸੀਂ ਦੇਖ ਸਕਦੇ ਹੋ ਹਨਾ। ਬਾਕੀ ਥਣਾ ਥੁਣਾ ਦੀ ਗੱਲ ਕਰੀਏ ਯਾਰ, ਥਣ ਜਿਹੜਾ ਬਹੁਤ ਸੋਹਣਾ ਲੱਗਿਆ ਗਾ।
ਬਾਈ ਕੀ ਮੁੱਲ ਕੀਤਾ ਬਾਈ?
ਤੇ ਬਾਕੀ ਬਾਈ ਨਾਲ ਪ੍ਰੋਪਰ ਜਿਹੜੀ ਜਾਣਕਾਰੀ ਵੀ ਲੈ ਕੇ ਦੇਵਾਂਗੇ ਆਪਾਂ। ਤੇ ਇਹਦਾ ਵੀ ਸਾਹਮਣੇ ਬੱਚਾ ਖੜਾ, ਤੰਨੇ ਜਿਹੜੀਆਂ ਤਾਜ਼ੀਆਂ ਸੂਈਆਂ ਹੋਈਆਂ ਨੇ। ਤੇ ਬਾਕੀ ਥਣਾ ਥੁਣਾ ਦੀ ਗੱਲ ਕਰੀਏ ਨਾ, ਬਹੁਤ ਸੋਹਣੇ ਥਣ ਲੱਗੇ ਹੋਏ ਆ। ਤੇ ਆਪਾਂ ਬਾਈ ਤੋਂ ਵੀ ਪ੍ਰੋਪਰ ਜਿਹੜੀ ਡਿਟੇਲ ਲੈਣੇ ਹਨਾ, ਤੇ ਸਾਰਾ ਆਪਾਂ ਰੇਟ ਰੂਟ ਬਾਰੇ ਜਾਣਕਾਰੀ ਲੈਣੇ। ਬਾਕੀ ਲੈਣੇ ਆਪਾਂ ਬਾਈ ਤੋਂ ਜਾਣਕਾਰੀ। ਹਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ ਨਾਮ ਦੱਸੋ ਪਹਿਲਾਂ।
ਗੱਗੀ।
ਠੀਕ ਆ। ਤੇ ਗੱਗੀ ਬਾਈ ਪਿੰਡ ਕਿਹੜਾ ਸੀਗਾ?
ਦਰੇਲ ਵਾਲਾ ਜੀ।
ਦਲੇਲ ਵਾਲਾ, ਜ਼ਿਲ੍ਹਾ ਮਾਨਸਾ ਨਾ।
ਹਾਂਜੀ।
ਠੀਕ ਆ। ਤੇ ਗੱਗੀ ਜਿਹੜੀ ਆਪਾਂ ਪਹਿਲੇ ਨੰਬਰ ਤੇ ਆ ਦਿਖਾਈ ਆਪਾਂ ਝੋਟੀ ਤੋਰ ਕੇ, ਕਿੰਨੇ ਸੂਏ ਬਾਈ ਇਹ?
ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਠੀਕ ਆ। ਤੇ ਕਹਿ ਕਿ ਦਿਨ ਸੂਈ ਬਾਈ?
ਪੰਜਵਾਂ ਦਿਨ ਆ ਸੂਈ ਨੂੰ ਵੀਰੇ।
ਪੰਜਵਾਂ ਦਿਨ ਸੂਈ ਨੂੰ ਆ।
ਹਾਂਜੀ।
ਠੀਕ ਆ। ਤੇ ਗੱਗੀ ਬਾਈ ਦੁੱਧ ਕਿੰਨਾ ਕੁ ਤਿਆਰ ਆ?
ਦਸ ਕਿਲੋ ਤਿਆਰ ਆ ਜੀ ਅੱਜ।
ਦਸ ਕਿਲੋ ਤਿਆਰ ਆ।
ਹਾਂਜੀ।
ਤੇ ਥੋੜਾ ਸਿੰਘ ਜ਼ਰੂਰ ਖੋਲਿਆ ਹਨਾ, ਤੇ ਕੱਦ ਵੀ ਦਰਮਿਆਨਾ।
ਸਿੰਘ ਜ਼ਰੂਰ ਖੁੱਲਾ ਜੀ। ਹਾਂਜੀ।
ਗੱਗੀ ਬਾਈ ਰੇਟ ਦੀ ਗੱਲ ਕਰੀ, ਰੇਟ ਕੀ ਕਰਤਾ?
ਪਚਾਨਵੇਂ ਹਜ਼ਾਰ ਰੁਪਇਆ ਜੀ।
ਪਚਾਨਵੇਂ ਹਜ਼ਾਰ। ਹਾਂ ਨਾ ਕਿੰਨੇ ਦਊ?
ਹਾਂਜੀ। ਨੱਬੇ ਹਜ਼ਾਰ ਦੀ ਮੈਂ ਦੇ ਦਾਂਗੇ।
ਠੀਕ ਆ। ਮੋਬਾਈਲ ਨੰਬਰ ਬੋਲ ਬਾਈ ਗੱਗੀ ਇੱਕ ਵਾਰੀ।
ਬਾਹਠ ਅੱਠ ਸੌ ਬਿਆਲੀ ਜ਼ੀਰੋ ਤਰਵੰਜਾ ਪਚਵੰਜਾ।
ਠੀਕ ਆ। ਲੈ ਵੀ ਮਿੱਤਰੋ ਗੱਗੀ ਨਾਲ ਸੰਪਰਕ ਕਰ ਲਿਓ। ਬਾਈ ਕਹਿੰਦਾ ਪਚਾਨਵੇਂ ਹਜ਼ਾਰ ਰੇਟ ਆ, ਨੱਬੇ ਹਜ਼ਾਰ ਦੀ ਹੋ ਜੂ। ਤੇ ਦੁੱਧ ਬਾਈ ਕਹਿੰਦਾ ਮੌਕੇ ਦਾ ਪੰਜ ਦਿਨਾਂ ਦੀ ਸੂਈ ਥੱਲੇ ਦਸ ਕਿਲੋ ਤਿਆਰ ਆ। ਤੇ ਗੱਗੀ ਜਿਹੜੀ ਦੋ ਨੰਬਰ ਤੇ ਬਈ ਆ ਆਪਾਂ ਤੋਰ ਕੇ ਦਿਖਾਈ ਸੀਗੀ, ਇਹ ਕਹਿ ਕਿ ਦਿਨ ਸੂਈ ਹੋਈ ਆ?
ਹਾਂਜੀ। ਇਹਨੂੰ ਹੋ ਗਏ ਦਸ ਦਿਨ ਸੂਈ ਨੂੰ ਜੀ।
ਇਹਨੂੰ ਦਸ ਦਿਨ ਹੋ ਗਏ।
ਹਾਂਜੀ।
ਠੀਕ ਆ। ਉਹ ਸਾਹਮਣੇ ਬੱਚਾ ਖੜਾ ਮਿੱਤਰੋ, ਦਸ ਦਿਨ ਸੂਈ ਨੂੰ ਹੋ ਗਏ। ਤੇ ਗੱਗੀ ਜੇ ਦੁੱਧ ਦੀ ਗੱਲ ਕਰੀਏ ਬਈ ਦੁੱਧ ਕਿੰਨਾ ਕੁ ਥੱਲੇ?
ਦੁੱਧ ਹੈਗਾ ਬਾਰਾਂ ਤੇਰਾਂ ਕਿਲੋ ਜੀ ਖੁੱਲਾ ਜੀ।
ਬਾਰਾਂ ਕਿਲੋ।
ਹਾਂਜੀ।
ਠੀਕ ਆ। ਤੇ ਕਿੰਨੀ ਕੁ ਕਪੈਸਿਟੀ ਰਹਿ ਜੂਗੀ?
ਦੇਊਗੀ ਪੰਦਰਾਂ ਚੌਦਾਂ ਪੰਦਰਾਂ ਕਿਲੋ ਜੀ, ਥੋੜ੍ਹੇ ਟਾਇਟ ਆਰਡਰ ਦੀ ਹੈ।
ਠੀਕ ਆ। ਟਾਟਾ ਆਰਡਰ ਦੀ ਥੋੜਾ ਦੀਦਾ ਘੱਟ ਹਨਾ, ਝੋਟੀ ਊਂ ਚੰਗੀ ਆ।
ਹਾਂਜੀ।
ਤੇ ਗੱਗੀ ਇਹਦਾ ਬਾਈ ਰੇਟ ਕੀ ਕਰਤਾ?
ਇਹਦਾ ਇੱਕ ਤੀਹ ਜੀ।
ਇੱਕ ਦੀ। ਦੇਣੀ ਕਿੰਨੇ ਦੀ ਆ?
ਹਾਂਜੀ। ਇਹ ਇੱਕ ਪੰਦਰਾਂ ਪੰਦਰਾਂ ਹੀ ਦੇ ਦੇਂਗੇ ਆਪਾਂ।
ਠੀਕ ਆ। ਲੈ ਵੀ ਮਿੱਤਰੋ ਗੱਗੀ ਨਾਲ ਸੰਪਰਕ ਕਰ ਸਕਦੇ ਹੋ, ਝੋਟੀਆਂ ਚੰਗੀਆਂ।
ਹਾਂਜੀ।
ਤੇ ਗੱਗੀ ਜਿਹੜੀ ਤੀਜੇ ਨੰਬਰ ਤੇ ਆ ਬਾਈ ਆਹ ਵੱਡੇ ਥੋੜੀ ਕੱਦ ਕੱਟਦੀ ਹਨਾ, ਤੇ ਇਹ ਇਹ ਮੰਨ ਲਾ ਕਿੰਨੇ ਸੂਏ ਆ?
ਹਾਂਜੀ। ਇਹ ਤੀਜਾ ਸੂਆ ਜੀ ਮੈਂ।
ਤੀਜਾ ਸੂਆ।
ਹਾਂਜੀ।
ਠੀਕ ਆ। ਤੇ ਹੁਣ ਬਾਈ ਕਹਿ ਕੇ ਦੇਣਾ ਸੂਈ ਹੋਈ ਆ?
ਹੋ ਗਏ ਇਹਨੂੰ ਵੀ ਦਸ ਦਿਨ ਦੀ ਸੂਈ ਨੂੰ।
ਦਸ ਦਿਨ।
ਹਾਂਜੀ।
ਠੀਕ ਆ, ਉਹ ਸਾਹਮਣੇ ਬੱਚਾ ਖੜਾ।
ਹਾਂਜੀ।
ਤੇ ਮੰਨ ਲਾ ਗੱਗੀ ਦੁੱਧ ਕਿੰਨਾ ਕੁ ਤਿਆਰ ਬਈ ਥੱਲੇ?
ਇਹਦੇ ਥੱਲੇ ਤੇਰਾਂ ਕਿਲੋ ਤਿਆਰ ਆਈ ਆ ਜੀ ਦੁੱਧ।
ਤੇਰਾਂ ਕਿਲੋ।
ਹਾਂਜੀ।
ਠੀਕ ਆ, ਤੇ ਮੰਨ ਲਾ ਕਿੰਨਾ ਕੁ ਪਾ ਦੂਗੀ?
ਦੁੱਧ ਪੰਦਰਾਂ ਸੋਲਾਂ ਲੀਟਰ ਪਾਉਣਾ ਜੀ।
ਪੰਦਰਾਂ ਸੋਲਾਂ ਲੀਟਰ ਦੇਣਾ, ਜਿਵੇਂ ਹਨਾ ਵੱਡੀ ਝੋਟੀ ਕੱਦ ਕਾਠ ਵਾਲੀ ਹਨਾ।
ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਬਈ ਗੱਗੀ ਰੇਟ ਦੀ ਗੱਲ ਆਂਦੀ, ਰੇਟ ਕੀ ਕਰਦਾ?
ਰੇਟ ਇਹਦਾ ਇੱਕ ਡੂਢ ਕਰਦੇ ਆ ਜੀ।
ਠੀਕ ਆ, ਤੇ ਦੇਣੀ ਕਿੰਨੇ ਦੀ ਆ?
ਹਾਂਜੀ। ਦੇ ਦਾਂਗੇ ਇੱਕ ਤੀਹ ਦੀ।
ਠੀਕ ਆ, ਤੇ ਇੱਕ ਵਾਰੀ ਵੀ ਪ੍ਰੋਪਰ ਬਈ ਐਡਰੈਸ ਹੋਰ ਬੋਲ ਦੇ।
ਦਲੇਲ ਵਾਲਾ ਪਿੰਡ ਹੈ ਜੀ, ਤਹਿਸੀਲ ਬੁਢਲਾਡਾ ਜੀ, ਜ਼ਿਲ੍ਹਾ ਮਾਨਸਾ, ਝੁਨੀਰ ਤੋਂ ਅੱਠ ਕਿਲੋਮੀਟਰ ਪੈ ਜਾਂਦਾ ਜੀ।
ਜ਼ਿਲ੍ਹਾ ਮਾਨਸਾ। ਠੀਕ ਆ, ਝੁਨੀਰ ਤੋਂ।
ਹਾਂਜੀ।
ਠੀਕ ਆ, ਤੇ ਮਾਨਸਾ ਤੋਂ?
ਮਾਨਸਾ ਤੋਂ ਉੱਨੀ ਕਿਲੋਮੀਟਰ ਪੈਂਦਾ ਜੀ।
ਠੀਕ ਆ, ਮੋਬਾਈਲ ਨੰਬਰ ਬੋਲ ਦੇ ਬਾਈ ਇੱਕ ਵਾਰ।
ਬਾਹਠ ਅੱਠ ਸੌ ਬਿਆਲੀ ਜ਼ੀਰੋ ਤਰਵੰਜਾ ਪਚਵੰਜਾ।
ਠੀਕ ਆ, ਲੈ ਵੀ ਮੈਂ
ਜਿਹੜਾ ਕੋਈ ਆਪਣੀ ਵੀਡੀਓ ਦੇਖ ਕੇ ਆਊਗਾ, ਹਜ਼ਾਰ ਰੁਪਈਆ ਆਪਾਂ ਹੋਰ ਛੋੜ ਕਰ ਦਿਆਂਗੇ ਵਿਆਹ
ਠੀਕ ਆ ਵੀ ਜਿਹੜਾ ਅੱਗੇ ਦੱਸਦੇ ਵੀ ਮੈਂ ਤੁਹਾਡੀ ਵੀਡੀਓ ਦੇਖੀ ਸੀ, ਹਜ਼ਾਰ ਰੁਪਇਆ ਨੂੰ ਸਿੱਧੀ ਛੋੜ ਆ।
ਹਾਂਜੀ ਹਾਂਜੀ। ਹਾਂਜੀ।
ਠੀਕ ਆ, ਲੈ ਮਿੱਤਰੋ ਲਾਈਕ ਸ਼ੇਅਰ ਕਮੈਂਟ ਤੁਸੀਂ ਕਰ ਦਿਓ। ਤੇ ਬਾਈ ਗੱਗੀ ਨੇ ਆਫਰ ਦਿੱਤਾ ਹਜ਼ਾਰ ਰੁਪਏ ਛੋਟ ਆ, ਕਹਿੰਦਾ ਜਿਹੜਾ ਕੋਈ ਵੀਡੀਓ ਦੇਖ ਕੇ ਆਉਂਦਾ। ਤੇ ਚੰਗੀਆਂ ਨੇ ਝੋਟੀਆਂ ਸ਼ੇਅਰ ਜ਼ਰੂਰ ਕਰ ਦਿਓ। ਤੇ ਆ ਜਾਓ ਫਿਰ ਆਪਾਂ ਪ੍ਰੋਪਰ ਮੰਡੀ ਲੈਣੇ ਜਾ।
ਡੂੜੀ। ਹੈਲੋ।
ਲੈ ਵੀ ਮਿੱਤਰੋ ਨਾ ਬਾਈ ਕੋਲੇ ਚੰਗੀਆਂ ਝੋਟੀਆਂ ਨੇ ਦੋ, ਤੇ ਤੋਰ ਕੇ ਦਿਖਾਉਣੇ ਆਪਾਂ। ਤੇ ਬਾਈ ਇੱਧਰ ਸੁਨਾਮ ਦੇ ਲਵਿਆਂ ਜਾ ਹੁੰਦਾ। ਤੇ ਬਾਕੀ ਆਪਾਂ ਬਾਈ ਨੂੰ ਸਾਰਾ ਪ੍ਰੋਪਰ ਐਡਰੈਸ ਵੀ ਪੁੱਛ ਕੇ ਆਵਾਂ। ਤੋਰੀ ਬਾਈ ਕਰਾਂ ਖੋਲ ਕੇ। ਤੇ ਜੇ ਆਪਾਂ ਗੱਲ ਕਰੀਏ ਤਾਜ਼ੀ ਸੂਈ ਹੋਈ ਆ, ਤੇ ਥਣ ਲੇਵਾ ਝੋਟੀ ਦਾ ਜਿਹੜਾ ਬਹੁਤ ਸੋਹਣਾ ਹੈਗਾ ਨਾ, ਸਾਫ ਅੱਡਰ ਦੀ ਬਿਲਕੁਲ। ਤੇ ਚਵਾਈ ਚਬੂਈ ਦੀ ਕਹਿੰਦਾ ਇੱਕ ਨੰਬਰ ਆ, ਤੇ ਮੋਟਾ ਥਣ ਵਧੀਆ ਹਨਾ, ਹੱਥੀ ਚਵਾਈ ਵਾਲਾ, ਤੇ ਬਿਰਲਾ ਨਿਖੜਵਾ ਮੋੜਦਾ ਬਾਈ। ਤੇ ਬਾਕੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਵੀ ਪ੍ਰੋਪਰ ਕਰਾਵਾਂਗੇ। ਤੇ ਝੋਟੀ ਬਹੁਤ ਚੰਗੀ ਹੈ ਨਾ, ਥਣ ਜਿਹੜਾ ਸਾਈਜ਼ ਯਾਰ ਬਹੁਤ ਸੋਹਣਾ ਹੈਗਾ, ਤੇ ਹੱਥੀ ਚਵਾਈ ਵਾਲੀ ਬੰਨਦੇ ਬਾਈ ਬੰਨਦੇ। ਤੇ ਅੱਡਰ ਦੀ ਸ਼ੇਪ ਵੀ ਬਹੁਤ ਸੋਹਣੀ ਆ। ਤੇ ਬਾਕੀ ਬਾਈ ਤੋਂ ਪ੍ਰੋਪਰ ਆਪਾਂ ਜਾਣਕਾਰੀ ਜਿਹੜੀ ਪੂਰੀ ਲੈ ਕੇ ਦੇਵਾਂਗੇ ਹਨਾ। ਤੇ ਬਾਕੀ ਆਪਾਂ ਦੂਜੀ ਝੋਟੀ ਬਾਰੇ ਪੁੱਛਦੇ ਬਾਈ ਨੂੰ, ਇਹ ਵੀ ਕਿਸੇ ਦੀ ਹੈ ਕਿ ਹੋਰ ਹੈ ਕਿਸੇ ਦੀ। ਲੈ ਇੱਕ ਦੂਜੀ ਝੋਟੀ ਵੀ ਤੋਰਦੀ ਹੈ ਨਾ, ਇਹ ਵੀ ਬਾਈ ਦੀ ਆ। ਤੇ ਇਹਦਾ ਵੀ ਥਣ ਲੇਵਾ ਬਿਲਕੁਲ ਸਾਫ ਆ, ਚੰਗੇ ਪਸ਼ੂ ਖਰੀਦਦਾ ਬਾਈ। ਸਿੰਗ ਜ਼ਰੂਰ ਵੱਡੇ ਥੋੜੇ ਜਿਹੇ ਮਿੱਤਰੋ, ਤੇ ਊਂ ਬਿਲਕੁਲ ਥਣ ਲੇਵੇ ਸਾਫ ਹਨਾ, ਨਿਖੜਵੇਂ ਥਣ ਨੇ ਵਧੀਆ। ਤੇ ਬਾਕੀ ਪਿੱਠ ਪੁੜੇ ਦੀ ਜਿਹੜੀ ਬਣਾਵਟ ਆ ਬਹੁਤ ਸੋਹਣੀ ਆ। ਮੋੜ ਲਾ ਬਾਈ, ਸਿੰਗ ਜ਼ਰੂਰ ਖੋਲਿਆ ਹਨਾ, ਹੋਰ ਝੋਟੀ ਦੇ ਵਿੱਚ ਕੋਈ ਕਮੀ ਨਹੀਂ ਹੈਗੀ। ਤੇ ਆਰਡਰ ਦਾ ਜਿਹੜੇ ਬਹੁਤ ਸੋਹਣੇ ਵਾਲੀਆਂ ਝੋਟੀਆਂ ਲੈਂਦਾ ਵਧੀਆ ਚੰਗੇ ਆਰਡਰ ਬੰਨਦੇ ਬਾਈ। ਤੇ ਜਿਵੇਂ ਆਪਾਂ ਗੱਲ ਕਰੀਏ ਹਨਾ, ਸਾਈਜ਼ ਮਗਰੋਂ ਜਿਹੜਾ ਮਗਰ ਵੀ ਸਪੇਸ ਬਹੁਤ ਸੋਹਣੀ ਆ ਥਣਾਂ ਦੀ ਨਾ, ਜਿਹੜੀ ਮਗਰੋਂ ਸਪੇਸ ਬਹੁਤ ਸੋਹਣੀ ਆ, ਤੇ ਚੰਗੀਆਂ ਝੋਟੀਆਂ ਨੇ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਹਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸੋ ਪਹਿਲਾਂ ਤਾਂ।
ਨਾਮ ਸੁਖਵੀਰ ਸਿੰਘ ਜੀ।
ਸੁਖਵੀਰ, ਠੀਕ ਆ। ਤੇ ਬਾਈ ਸੁਖਵੀਰ ਆਪਣਾ ਪਿੰਡ ਕਿਹੜਾ ਸੀਗਾ?
ਲਾੜ ਬੰਜਾਰਾ ਕਲਾਂ।
ਲਾਲ ਮਜੋਰ ਮਜੋਰਾ ਕਲਾ ਹਨਾ, ਲਾੜ ਬਣਜਾਰਾ ਕਲਾ।
ਲਾੜ ਨਾ, ਲਾੜ ਬੰਜਾਰਾ ਕਲਾਂ,
ਠੀਕ ਆ, ਤੇ ਜ਼ਿਲ੍ਹਾ ਬਾਈ ਕਿਹੜਾ ਰਹਿੰਦਾ?
ਸੰਗਰੂਰ ਬਾਈ।
ਸੰਗਰੂਰ। ਠੀਕ ਆ, ਤੇ ਐਵੇਂ ਨੀ ਹੋਇਆ ਦੋਸਤੋ ਮਸ਼ਹੂਰ। ਤੇ ਬਾਈ ਸੁਖਵੀਰ, ਤੇ ਸੁਖਵੀਰ ਬਾਈ ਦੁੱਧ ਕਿੰਨਾ ਜੀ ਆਪਾਂ ਇਹਦੀ ਗੱਲ ਕਰੀਏ?
ਇਹ ਥੱਲੇ ਬਾਈ ਤੇਰਾਂ ਕਿਲੋ ਹੈ, ਊਂ ਆਪਾਂ ਪੰਦਰਾਂ ਸੋਲਾਂ ਕਹੀਏ ਉਹਦਾ ਕੀ ਫਾਇਦਾ।
ਠੀਕ ਆ,
ਤੇਰਾਂ ਕਿਲੋ ਗਾਰੰਟੀ ਨਾਲ ਮੈਂ ਭੇਜ ਦਾਂਗੇ।
ਵੀ ਤੇਰਾਂ ਕਿਲੋ ਗਰੰਟੀ ਵਾਲਾ ਦੁੱਧ ਜਿਹੜਾ ਹੈਗਾ।
ਹਾਂ ਬਾਈ, ਮਹੀਨੇ ਦੀ ਸੂਈ ਹੋਈ ਹੈ।
ਠੀਕ ਠੀਕ ਆ, ਤੇ ਬਾਈ ਕਿੰਨੇ ਸੂਏ ਆ?
ਇਹ ਸੂਏ ਦੂਜੇ ਆ ਬਾਈ।
ਦੂਜੇ ਮਹੀਨੇ ਸੂਈ ਹੋਈ ਆ, ਤੇਰਾਂ ਕਿਲੋ ਬਾਈ ਕਹਿੰਦਾ ਗਰੰਟੀ ਵਾਲਾ। ਤੇ ਚੰਗੀਆਂ ਝੋਟੀਆਂ ਲੈ ਕੇ ਆਉਂਦਾ ਬਾਈ, ਤੇ ਸੰਗਰੂਰ ਜ਼ਿਲ੍ਹੇ ਦੇ ਆ। ਤੇ ਤੇ ਸੁਖਵੀਰ ਬਾਈ, ਮੰਨ ਲਾ ਰੇਟ ਦੀ ਗੱਲ, ਰੇਟ ਕੀ ਕਰਦੇ ਦਾ?
ਕਿਹੜੀ? ਬਾਈ ਰੇਟ ਤਾਂ ਇੱਕ ਪੰਜ ਕਰਦੇ ਆ, ਪਚਾਨਵੇਂ ਹਜ਼ਾਰ ਦੀ ਲੈਣ ਦੇਣਾ।
ਠੀਕ ਆ, ਰੇਟ ਇੱਕ ਪਚਾਨਵੇਂ ਆ ਤੇ ਹਾਂ ਪਚਾਨਵੇਂ ਹੈ ਨਾ, ਇੱਕ ਪੰਜ, ਪਚਾਨਵੇਂ ਹਜ਼ਾਰ ਦੀ ਲੈਣ ਦੇਣਾ।
ਇੱਕ ਪੰਜ ਇੱਕ ਪੰਜ ਲੈਣ ਦੇਣ।
ਠੀਕ ਆ ਬਾਈ ਸੁਖਵੀਰ, ਨੰਬਰ ਬੋਲੀ ਮਾੜਾ ਜਿਹਾ।
ਹਾਂ, ਪਚਾਨਵੇਂ ਨੌ ਸੌ ਇੱਕੀ ਪੰਦਰਾਂ ਛੇ ਸੌ ਨੱਬੇ।
ਠੀਕ ਆ, ਲੈ ਵੀ ਮਿੱਤਰੋ, ਸੁਖਬੀਰ ਨਾਲ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਤੇ ਝੋਟੀ ਇਹ ਵੀ ਚੰਗੀ ਆ। ਤੇ ਬਾਈ ਸੁਖਬੀਰ, ਜਿਹੜੀ ਦੋ ਨੰਬਰ ਤੇ ਆਪਾਂ ਤੋਰ ਕੇ ਦਿਖਾਈ, ਸਿੰਗ ਜ਼ਰੂਰ ਖੋਲਿਆ ਹਨਾ, ਝੋਟੀ
ਇਹਦਾ ਬਾਈ ਬਾਰਾਂ ਕਿਲੋ ਗਾਰੰਟੀ ਹੈ, ਕਿ ਤੇਰਾਂ ਨਹੀਂ ਕਹਿੰਦੇ ਆਪਾਂ, ਚੌਦਾਂ ਨਹੀਂ ਕਹਿੰਦੇ।
ਥਣ ਲੇਵਾ ਬਹੁਤ ਸੋਹਣਾ, ਪਰ ਥੋੜਾ ਸਿੰਗ ਜ਼ਰੂਰ ਖੋਲੇ ਹਨਾ।
ਹਾਂ, ਚਵਾਈ ਚਵੂਈ ਬੜੀ ਭੋਲੀ ਹੈ।
ਠੀਕ ਆ, ਤੇ ਇਹ ਬਾਈ ਕਿਵੇਂ ਸੂਏ ਸੁਖਬੀਰ?
ਇਹ ਤੀਜੇ ਹੋਊ ਬਾਈ।
ਤੀਜੇ ਸੂਏ। ਠੀਕ ਆ, ਤੇ ਹਾਂ ਊਂ ਮੰਨ ਲਾ ਊਂ ਵੱਡੇ ਆ, ਝੋਟੀ ਸੋਹਣੀ ਆ ਤੇ ਹੋਰ ਕੋਈ ਕਮੀ ਨਹੀਂ।
ਹਾਂਜੀ, ਸਿੰਗ ਊਂ ਵੱਡੇ ਨੇ, ਮੈਂ ਤੀਜੇ ਸੂਈ ਹੈ। ਹੂੰ ਦੁੱਧ ਬਾਰਾਂ ਕਿਲੋ ਦੀ ਗਾਰੰਟੀ ਹੈ, ਤੇਰਾਂ ਚੌਦਾਂ ਆਪਾਂ ਕਹਿੰਦੇ ਨਹੀਂ।
ਤੇ ਬਾਈ ਠੀਕ ਆ, ਬਾਰਾਂ ਦੀ ਹੁਣ ਪੂਰੀ ਗਾਰੰਟੀ ਆ।
ਹਾਂ, ਬਾਰਾਂ ਆਨ ਗਾਰੰਟੀ ਹੈ।
ਠੀਕ ਆ, ਤੇ ਇਹਦਾ ਬਾਈ ਸੁਖਬੀਰ ਕੀ ਰੇਟ ਕਰਤਾ?
ਇਹਦਾ ਮੁੱਲ ਪਚਾਨਵੇਂ ਆ ਬਾਈ, ਇਹ ਮੈਂ ਵਿਕੀ ਪਚਾਸੀ ਹਜ਼ਾਰ ਦੀ।
ਠੀਕ, ਪਚਾਸੀ ਹਜ਼ਾਰ ਦੀ। ਠੀਕ ਆ, ਤੇ ਬਾਈ ਸੁਖਬੀਰ, ਆਪਾਂ ਜੇ ਗੱਲ ਕਰੀਏ, ਆਪਣੇ ਕੋਲੇ ਘਰੇ ਹੁੰਦੀਆਂ ਕੋਈ?
ਹਾਂਜੀ, ਹਾਂ ਹਾਂ ਬਾਈ, ਅੱਠ ਦਸ ਮੈਂ ਹੁੰਦੀਆਂ ਨੇ,
ਠੀਕ ਆ, ਕਿੰਨੀਆਂ ਕੁ ਮੌਕੇ ਤੇ ਤਿਆਰ ਖੜੀਆਂ ਹੁੰਦੀਆਂ?
ਨੌਕ ਦੇ ਪੰਜ ਸੱਤ ਪੱਕੀਆਂ ਖੜੀਆਂ ਹੁੰਦੀਆਂ ਨੇ।
ਠੀਕ ਆ, ਜੇ ਕਿਸੇ ਭਰਾ ਨੇ ਮੰਨ ਲਾ ਦੋ ਟਾਈਮ ਤਿੰਨ ਟਾਈਮ ਚੋ ਕੇ ਲੈਣੀ ਆ, ਦੋ ਇਕੱਠੀਆਂ ਲੈਣੀਆਂ, ਬੇਸ਼ੱਕ ਲੈ ਸਕਦਾ ਹਨਾ, ਜਾਇਜ਼ ਰੇਟ ਜਾਇਜ਼ ਹੀ ਹੁੰਦੇ ਆ।
ਹਾਂ, ਚੌਕੇ ਲੈ ਸਕਦਾ ਬਾਈ। ਹਾਂ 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 ਬਾਈ, ਰੇਟ ਜਾਇਜ਼ ਹੁੰਦੇ ਨੇ।
ਠੀਕ ਆ, ਤੇ ਇੱਕ ਬਈ ਐਡਰੈਸ ਹੋਰ ਬੋਲ ਦੇ ਵੀਰੇ।
ਪਿੰਡ ਲਾੜ ਮਜਾਰਾ ਕਲਾਂ, ਜ਼ਿਲ੍ਹਾ ਸੰਗਰੂਰ, ਦੜੱਬਾ ਤੇ ਪਾਤੜਾਂ ਤੋਂ ਦਸ ਦਸ ਕਿਲੋਮੀਟਰ ਹੈ।
ਠੀਕ ਆ, ਤੇ ਪਾਤੜਾਂ ਤੋਂ ਤੇ ਦਿੜਬਾ ਤੋਂ।
ਦੜੱਬੇ ਤੋਂ, ਹਾਂ, ਵਿਚਾਲੇ ਜੇ।
ਠੀਕ ਆ, ਵਿਚਾਲੇ ਹੀ ਰਹਿ ਗਿਆ ਮੰਨ ਲਾ। ਠੀਕ ਆ, ਤੇ ਇੱਕ ਵਾਰੀ ਬਈ ਨੰਬਰ ਹੋਰ ਦੱਸ।
ਪਚਾਨਵੇਂ ਨੌ ਸੌ ਇੱਕੀ ਪੰਦਰਾਂ ਛੇ ਸੌ ਨੱਬੇ।
ਠੀਕ ਆ, ਲੈ ਵੀ ਮਿੱਤਰੋ, ਸੁਖਬੀਰ ਨਾਲ ਸੰਪਰਕ ਕਰ ਲਿਓ। ਜ਼ਿਲ੍ਹਾ ਸੰਗਰੂਰ ਦੇ ਵਿੱਚ ਦਿੜਬੇ ਤੋਂ ਵੀ ਦਸ ਕਿਲੋਮੀਟਰ ਦੂਰ ਆ ਬਾਈ ਦਾ ਪਿੰਡ ਤੇ ਪਾਤੜਾਂ ਤੋਂ ਵੀ। ਤੇ ਜੇ ਕਿਸੇ ਭਰਾ ਨੇ ਮੰਨ ਲਾ ਚੰਗੀਆਂ ਲੈਣੀ ਹਨਾ, ਤੇ ਮੰਨ ਲਓ ਘਰੋਂ ਦੋ ਟਾਈਮ ਚਵਾਈ ਕਰਕੇ ਲੈ ਸਕਦਾ।
ਹਾਂ, ਆਹ ਸੇਲ ਹੋ ਗਈ ਬਾਈ।
ਲੈ ਵੀ ਮਿੱਤਰੋ, ਅੱਜ ਦੀ ਜਿਹੜੀ ਵੀਡੀਓ ਤੁਸੀਂ ਦੇਖੀ ਹੈ ਪਸ਼ੂ ਮੰਡੀ ਮਾਨਸਾ ਤੋਂ, ਤੇ ਇਸ ਸਾਲ ਦੀ ਇਹ ਲਾਸਟ ਮੰਡੀ ਸੀਗੀ ਤੇ ਚੰਗੇ ਪਸ਼ੂ ਬਹੁਤ ਆਏ, ਤਾਂ ਠੰਡ ਦੇ ਕਰਕੇ ਥੋੜਾ ਜਿਹਾ ਰੇਟ ਆ ਜਿਹੜੇ ਜੈਨੂਅਨ ਹੀ ਰਹੇ ਨੇ। ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ, ਐਂਡ ਤੱਕ ਜ਼ਰੂਰ ਦੇਖ ਲਿਓ। ਤੇ ਚੰਗੀਆਂ ਗਾਂ ਮੱਝਾਂ ਵੀ ਇੱਥੇ ਆ ਜਾਂਦੀਆਂ, ਜਿਵੇਂ ਜਰਸੀ ਚੰਗੀ ਗਾਂ ਹਨਾ। ਤੇ ਬਾਕੀ ਮਿਲਦੇ ਹਾਂ ਦੋਸਤੋ ਇੱਕ ਤਰੀਕ ਨੂੰ ਪਸ਼ੂ ਮੰਡੀ ਰਾਮਪੁਰੇ ਤੇ, ਤੇ ਜਲਦੀ ਮਿਲਾਂਗੇ ਨਵੇਂ ਸਾਲ 'ਚ। ਤੇ ਤਬ ਤੱਕ ਲਈ ਦਿਓ ਇਜਾਜ਼ਤ, ਤੇ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਦੇਖਣ ਦੇ ਲਈ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ।